ਅੱਜ?
ਸਾਰੀ ਰੇਂਜ ਦੇ ਵਿੱਚ ਹੀ ਸਪੈਸ਼ਲ ਨਾਕਾਬੰਦੀ ਕੀਤੀ ਗਈ ਹੈ ਜੀ, ਪਰ ਇਹ ਸਾਡਾ ਰੂਟੀਨ ਦਾ ਪ੍ਰੋਸੈਸ ਆ। ਅਸੀਂ ਸਾਰੇ ਅਫਸਰ ਅੱਜ ਬਾਹਰ ਨਿਕਲ ਕੇ ਚੈਕਿੰਗ ਹੀ ਕਰ ਰਹੇ ਹਾਂ ਤਾਂ ਕਿ ਕਿਸੇ ਤਰੀਕੇ ਦੇ ਸ਼ੱਕੀ ਪੁਰਸ਼, ਬਿਨਾਂ ਨੰਬਰਾਂ ਤੋਂ ਸਕੂਟਰ, ਮੋਟਰਸਾਈਕਲ, ਕੋਈ ਗੱਡੀਆਂ, ਅਸੀਂ ਉਹਨਾਂ ਦੇ ਖਿਲਾਫ ਐਕਸ਼ਨ ਲੈ ਸਕੀਏ। ਚੱਲ ਰਹੇ ਹਾਂ ਜੀ, ਹਲੇ ਤਾਂ ਸ਼ੁਰੂ ਹੋਇਆ ਹੈ, ਸਾਰਾ ਪ੍ਰੋਸੈਸ ਚੱਲ ਰਿਹਾ ਹੈ।
ਇਹ ਅੱਜ ਮਾਨਯੋਗ ਡੀਆਈਜੀ ਸਾਹਿਬ ਬਾਰਡਰ ਰੇਂਜ ਅੰਮ੍ਰਿਤਸਰ, ਮਾਨਯੋਗ ਐਸਐਸਪੀ ਸਾਹਿਬ ਬਟਾਲਾ ਦੇ ਹੁਕਮਾਂ ਦੇ ਅਨੁਸਾਰ ਜਿਹੜਾ ਸਪੈਸ਼ਲ ਨਾਕਾਬੰਦੀ ਸਾਰੇ ਜ਼ਿਲ੍ਹੇ 'ਚ ਕੀਤੀ ਗਈ ਆ। ਤੇ ਜਿਹੜੇ ਸ਼ੱਕੀ ਵਾਹਨ, ਉਹਨਾਂ ਨੂੰ ਚੈਕਿੰਗ ਹੋ ਰਹੀ ਆ। ਜਿਹੜੇ ਜਿਨ੍ਹਾਂ ਕੋਲ ਆਪਣੇ ਅਹ, ਕਾਗਜ਼ਾਤ ਨਹੀਂ ਹੈਗੇ, ਉਹਨਾਂ ਦੇ ਚਲਾਨ ਕਰ ਰਹੇ ਆ। ਜਿਹੜੇ ਸ਼ੱਕੀ ਵਿਅਕਤੀ ਆ, ਉਹਨਾਂ ਨੂੰ ਪਾਇਸ਼ ਤੇ ਪਾ ਕੇ ਚੈੱਕ ਕਰ ਰਹੇ ਆ। ਫਰੰਟ ਤੇ ਅਗਲੇ ਬੰਨੇ ਗੱਡੀ ਲਾਈ ਹੋਈ, ਜਿਹੜਾ ਕੋਈ ਚੈਕਿੰਗ ਨਹੀਂ ਕਰਾਉਂਦਾ ਜਾਂ ਭੱਜਦਾ, ਉਹਨੂੰ ਵੀ ਰੋਕ ਕੇ ਉਹਦੇ ਖਿਲਾਫ ਵੀ ਐਕਸ਼ਨ ਲਿਆ ਜਾ ਰਿਹਾ।
ਸਰ, ਹੁਣ ਤੱਕ ਕਿੰਨੇ ਜਿਹੜੇ ਚਲਾਨ ਜਿਹੜੇ ਕੱਟੇ ਗਏ ਨੇ?
ਪੰਦਰਾਂ ਵੀਹ ਚਲਾਨ ਜਿਹੜੇ ਉਹ ਕੱਟਦੇ ਆ।
ਤੇ ਸਰ, ਕੁਝ ਲੋਕ ਅੱਜ ਵੀ ਮੂੰਹ ਬੰਨ੍ਹ ਕੇ ਘੁੰਮ ਰਹੇ ਨੇ, ਉਹਨਾਂ ਨੇ ਵੀ ਉਹਨਾਂ ਵਾਸਤੇ ਉਹ ਖਾਸ ਪਾਬੰਦੀ ਲੱਗੀ ਹੋਈ ਜਾਂ ਗੱਲਬਾਤ?
ਨਹੀਂ, ਹੁਣ ਤਾਂ ਮੂੰਹ ਬੰਨ੍ਹ ਕੇ ਕੋਈ ਨਹੀਂ ਆ ਰਿਹਾ।
ਸਰ, ਕੀ ਮੈਸੇਜ ਕੀ ਦੇਣਾ ਚਾਹੋਗੇ ਜਿਹੜੇ ਅੱਜ ਅੱਜ ਕੱਲ੍ਹ ਲੋਕੀ?
ਮੈਂ ਆਪਣੇ ਵਾਹਨਾਂ ਦੇ ਕਾਗਜ਼ਾਤ ਪੂਰੇ ਰੱਖਣ, ਆਪਣਾ ਸਹੀ ਤਰੀਕੇ ਨਾਲ ਚੱਲਣ।